ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸਿੰਘ ਪਿੰਦਾ, ਜ਼ਿਲ੍ਹਾ ਉਪ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਹੁਸ਼ਿਆਰਪੁਰ। ਦੇਖੋ, ਚੁਣਾਵਾਂ ਦਾ ਮੌਸਮ ਚੱਲ ਰਿਹਾ ਹੈ। ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਤਿਉਹਾਰ ਚੁਣਾਵ ਦੇਸ਼ ਦੇ ਚੱਲ ਰਹੇ ਆ ਔਰ ਮੋਦੀ ਜੀ ਦੀ ਲਹਿਰ ਹਰ ਕੋ ਦੇਸ਼ ਦੇ ਹਰ ਕੋਨੇ ਵਿੱਚ ਚੱਲ ਰਹੀ ਆ। ਔਰ ਕਾਂਗਰਸ ਦੇ ਪੈਂਹਠ ਸਾਲ ਲੈ ਲਓ ਤੇ ਮੋਦੀ ਸਾਹਿਬ ਦੇ ਦਸ ਸਾਲ ਲੈ ਲਓ, ਕਾਂਗਰਸ ਪੈਂਹਠ ਸਾਲਾਂ ਵਿੱਚ ਉਹ ਕੰਮ ਨਹੀਂ ਕਰ ਸਕੀ ਦੇਸ਼ ਲਈ ਜੋ ਮੋਦੀ ਸਾਹਿਬ ਨੇ ਦਸ ਸਾਲਾਂ ਵਿੱਚ ਕਰ ਦਿੱਤੇ ਆ, ਜਿਨ੍ਹਾਂ ਵਿੱਚ ਸਭ ਤੋਂ ਵੱਡੇ ਮੁੱਦੇ ਤਿੰਨ ਧਾਰਾ ਤਿੰਨ ਸੌ ਸੱਤਰ ਹਟਣਾ ਇੱਕ ਬਹੁਤ ਵੱਡੀ ਗੱਲ ਹੈ। ਜੋ ਕਾਂਗਰਸ ਕਹਿੰਦੀ ਸੀ ਇਹ ਕਦੇ ਹੋ ਨਹੀਂ ਸਕਦਾ, ਉਹ ਮੋਦੀ ਸਾਹਿਬ ਨੇ ਕੁਝ ਹੀ ਕੁਝ ਹੀ ਮਹੀਨਿਆਂ ਵਿੱਚ ਕਰਕੇ ਦਿਖਾ ਦਿੱਤਾ। ਔਰ ਸ਼੍ਰੀ ਭਗਵਾਨ ਰਾਮਚੰਦਰ ਮਹਾਰਾਜ ਦਾ ਜਿਹੜਾ ਮੰਦਿਰ ਆ, ਉਹ ਕਾਂਗਰਸ ਕਹਿੰਦੀ ਸੀ ਕਿ ਭਗਵਾਨ ਰਾਮਚੰਦਰ ਦਾ ਉਹ ਹ- ਕਾਲਪਨਿਕ ਆ, ਉਹ ਕੋਈ ਦੂਜਾ ਨੀਗਾ, ਪਰ ਨਹੀਂ, ਮੋਦੀ ਸਾਹਿਬ ਨੇ ਵੱਡੇ ਵਕੀਲਾਂ ਦੀ ਫੌਜ ਖੜੀ ਕਰਕੇ ਇਹ ਸਭ ਦੇਸ਼ ਦੀ ਸਰਵਉੱਚ ਅਦਾਲਤ ਵਿੱਚ ਸਾਬਤ ਕੀਤਾ ਕਿ ਰ- ਭਗਵਾਨ ਰਾਮਚੰਦਰ ਹੈ ਜੋ ਭਗਵਾਨ ਵਾਲਮੀਕ ਨੇ ਜਿਹੜੀ ਉਹਨਾਂ ਦੀ ਕ- ਕਥਾ ਲਿਖੀ ਹੈ, ਉਹ ਬਿਲਕੁਲ ਸੱਚੀ ਹੈ ਔਰ ਦੇਸ਼ ਨੇ ਇਹਨੂੰ ਮੰਨਣਾ ਪਿਆ। ਔਰ ਇਸ ਕਾਂਗਰਸੀਆਂ ਦੀ ਪਿੱਠ ਤੇ ਜਿਹੜੀ ਆ ਇਹਨਾਂ ਦੀ ਬੇਇੱਜ਼ਤੀ ਇਹਨਾਂ ਦੀ ਹੋਈ ਆ, ਮੂੰਹ ਤੇ ਬੇਇੱਜ਼ਤੀ ਹੋਈ ਆ। ਔਰ ਇਸ ਟਾਈਮ ਤੇ ਜੋ ਦੇਸ਼ ਵਿੱਚ ਲਹਿਰ ਚੱਲ ਰਹੀ ਆ, ਉਹ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਆ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੀ ਡਾਕਟਰ ਸੁਭਾਸ਼ ਸ਼ਰਮਾ ਜੀ, ਜਿਹੜੇ ਸਾਡੇ ਉਮੀਦਵਾਰ ਆ, ਉਹਨਾਂ ਲਈ ਦਿਨ ਰਾਤ ਚੋਣ ਪ੍ਰਚਾਰ ਕਰ ਰਹੇ ਆ ਔਰ ਆਸ ਕਰਦੇ ਆ ਕਿ ਲੋਕਾਂ ਦੇ ਪਿਆਰ ਸਦਕਾ, ਲੋਕਾਂ ਦੇ ਸਤਿਕਾਰ ਸਦਕਾ ਇਹ ਸੀਟ ਅਸੀਂ ਵੱਡੇ ਮਾਰਜਨ ਦੇ ਕੱਢਾਂਗੇ ਕੱਢਾਂਗੇ। ਇਹਦੇ ਨਾਲ ਪੰਜਾਬ ਦੀਆਂ ਆ ਬਹੁਤ ਸਾਰੀਆਂ ਸੀਟਾਂ ਬਹੁਤ ਵੱਡੇ ਪੱਧਰ ਤੇ ਨਿਕਲਣ ਜਾ ਰਹੀਆਂ ਔਰ ਦੇਸ਼ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਦੁਬਾਰਾ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਨਰਿੰਦਰ ਮੋਦੀ ਜੀ ਡਾਕਟਰ ਸੁਭਾਸ਼ ਸ਼ਰਮਾ ਡਾਕਟਰ ਸੁਭਾਸ਼ ਸ਼ਰਮਾ।
ਜਿੰਦਾਬਾਦ। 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 ਜਿੰਦਾਬਾਦ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਪਾਠਕ ਹੈ ਸਰ।
ਠੀਕ ਹੈ ਜੀ।
ਮੰਡਲ ਪ੍ਰਧਾਨ ਮਾਹਿਲਪੁਰ। ਮੈਂ ਤੇ ਸਾਡੀ ਸਾਰੀ ਟੀਮ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਚੋਣ ਪ੍ਰਚਾਰ ਬਹੁਤ ਜੋਰਾਂ ਸ਼ੋਰਾਂ ਨਾਲ ਕਰ ਰਹੇ ਆ ਤੇ ਸਾਨੂੰ ਸੌ ਪਰਸੈਂਟ ਉਮੀਦ ਆ ਕਿ ਇਸ ਵਾਰ ਅਸੀਂ ਹਲਕਾ ਅਨੰਦਪੁਰ ਦੀ ਸੀਟ ਤੋਂ ਭਾਰੀ ਬਹੁਮਤ ਨਾਲ ਡਾਕਟਰ ਸਾਹਿਬ ਨੂੰ ਜਿਤਾ ਕੇ ਭੇਜਾਂਗੇ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ। ਇੰਨੀ ਗੱਲ ਕਹਿੰਦੇ ਹੋਏ ਆਪਾਂ ਜਿੱਤ ਦੇ ਦਾਅਵੇਦਾਰ ਵੀ ਆ ਤੇ ਜਿੱਤਾਂਗੇ ਵੀ ਜ਼ਰੂਰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸਿੰਘ ਪਿੰਦਾ, ਜ਼ਿਲ੍ਹਾ ਉਪ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਹੁਸ਼ਿਆਰਪੁਰ। ਦੇਖੋ, ਚੁਣਾਵਾਂ ਦਾ ਮੌਸਮ ਚੱਲ ਰਿਹਾ ਹੈ। ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਤਿਉਹਾਰ ਚੁਣਾਵ ਦੇਸ਼ ਦੇ ਚੱਲ ਰਹੇ ਆ ਔਰ ਮੋਦੀ ਜੀ ਦੀ ਲਹਿਰ ਹਰ ਕੋ ਦੇਸ਼ ਦੇ ਹਰ ਕੋਨੇ ਵਿੱਚ ਚੱਲ ਰਹੀ ਆ। ਔਰ ਕਾਂਗਰਸ ਦੇ ਪੈਂਹਠ ਸਾਲ ਲੈ ਲਓ ਤੇ ਮੋਦੀ ਸਾਹਿਬ ਦੇ ਦਸ ਸਾਲ ਲੈ ਲਓ, ਕਾਂਗਰਸ ਪੈਂਹਠ ਸਾਲਾਂ ਵਿੱਚ ਉਹ ਕੰਮ ਨਹੀਂ ਕਰ ਸਕੀ ਦੇਸ਼ ਲਈ ਜੋ ਮੋਦੀ ਸਾਹਿਬ ਨੇ ਦਸ ਸਾਲਾਂ ਵਿੱਚ ਕਰ ਦਿੱਤੇ ਆ, ਜਿਨ੍ਹਾਂ ਵਿੱਚ ਸਭ ਤੋਂ ਵੱਡੇ ਮੁੱਦੇ ਤਿੰਨ ਧਾਰਾ ਤਿੰਨ ਸੌ ਸੱਤਰ ਹਟਣਾ ਇੱਕ ਬਹੁਤ ਵੱਡੀ ਗੱਲ ਹੈ। ਜੋ ਕਾਂਗਰਸ ਕਹਿੰਦੀ ਸੀ ਇਹ ਕਦੇ ਹੋ ਨਹੀਂ ਸਕਦਾ, ਉਹ ਮੋਦੀ ਸਾਹਿਬ ਨੇ ਕੁਝ ਹੀ ਕੁਝ ਹੀ ਮਹੀਨਿਆਂ ਵਿੱਚ ਕਰਕੇ ਦਿਖਾ ਦਿੱਤਾ। ਔਰ ਸ਼੍ਰੀ ਭਗਵਾਨ ਰਾਮਚੰਦਰ ਮਹਾਰਾਜ ਦਾ ਜਿਹੜਾ ਮੰਦਿਰ ਆ, ਉਹ ਕਾਂਗਰਸ ਕਹਿੰਦੀ ਸੀ ਕਿ ਭਗਵਾਨ ਰਾਮਚੰਦਰ ਦਾ ਉਹ ਕਾਲਪਨਿਕ ਆ, ਉਹ ਕੋਈ ਦੂਜਾ ਨੀਗਾ, ਪਰ ਨਹੀਂ, ਮੋਦੀ ਸਾਹਿਬ ਨੇ ਵੱਡੇ ਵਕੀਲਾਂ ਦੀ ਫੌਜ ਖੜੀ ਕਰਕੇ ਇਹ ਸਭ ਦੇਸ਼ ਦੀ ਸਰਵਉੱਚ ਅਦਾਲਤ ਵਿੱਚ ਸਾਬਤ ਕੀਤਾ ਕਿ ਰ- ਭਗਵਾਨ ਰਾਮਚੰਦਰ ਹੈ ਜੋ ਭਗਵਾਨ ਵਾਲਮੀਕ ਨੇ ਜਿਹੜੀ ਉਹਨਾਂ ਦੀ ਕ- ਕਥਾ ਲਿਖੀ ਹੈ, ਉਹ ਬਿਲਕੁਲ ਸੱਚੀ ਹੈ ਔਰ ਦੇਸ਼ ਨੇ ਇਹਨੂੰ ਮੰਨਣਾ ਪਿਆ। ਔਰ ਇਸ ਕਾਂਗਰਸੀਆਂ ਦੀ ਪਿੱਠ ਤੇ ਜਿਹੜੀ ਆ ਇਹਨਾਂ ਦੀ ਬੇਇੱਜ਼ਤੀ ਇਹਨਾਂ ਦੀ ਹੋਈ ਆ, ਮੂੰਹ ਤੇ ਬੇਇੱਜ਼ਤੀ ਹੋਈ ਆ। ਔਰ ਇਸ ਟਾਈਮ ਤੇ ਜੋ ਦੇਸ਼ ਵਿੱਚ ਲਹਿਰ ਚੱਲ ਰਹੀ ਆ, ਉਹ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਆ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੀ ਡਾਕਟਰ ਸੁਭਾਸ਼ ਸ਼ਰਮਾ ਜੀ, ਜਿਹੜੇ ਸਾਡੇ ਉਮੀਦਵਾਰ ਆ, ਉਹਨਾਂ ਲਈ ਦਿਨ ਰਾਤ ਚੋਣ ਪ੍ਰਚਾਰ ਕਰ ਰਹੇ ਆ ਔਰ ਆਸ ਕਰਦੇ ਆ ਕਿ ਲੋਕਾਂ ਦੇ ਪਿਆਰ ਸਦਕਾ, ਲੋਕਾਂ ਦੇ ਸਤਿਕਾਰ ਸਦਕਾ ਇਹ ਸੀਟ ਅਸੀਂ ਵੱਡੇ ਮਾਰਜਨ ਦੇ ਕੱਢਾਂਗੇ ਕੱਢਾਂਗੇ। ਇਹਦੇ ਨਾਲ ਪੰਜਾਬ ਦੀਆਂ ਆ ਬਹੁਤ ਸਾਰੀਆਂ ਸੀਟਾਂ ਬਹੁਤ ਵੱਡੇ ਪੱਧਰ ਤੇ ਨਿਕਲਣ ਜਾ ਰਹੀਆਂ ਔਰ ਦੇਸ਼ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਦੁਬਾਰਾ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਨਰਿੰਦਰ ਮੋਦੀ ਜੀ ਡਾਕਟਰ ਸੁਭਾਸ਼ ਸ਼ਰਮਾ ਡਾਕਟਰ ਸੁਭਾਸ਼ ਸ਼ਰਮਾ।
ਜਿੰਦਾਬਾਦ। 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 ਜਿੰਦਾਬਾਦ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਪਾਠਕ ਹੈ ਸਰ।
ਠੀਕ ਹੈ ਜੀ।
ਮੰਡਲ ਪ੍ਰਧਾਨ ਮਾਹਿਲਪੁਰ। ਮੈਂ ਤੇ ਸਾਡੀ ਸਾਰੀ ਟੀਮ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਚੋਣ ਪ੍ਰਚਾਰ ਬਹੁਤ ਜ਼ੋਰਾਂ ਸ਼ੋਰਾਂ ਨਾਲ ਕਰ ਰਹੇ ਆ ਤੇ ਸਾਨੂੰ ਸੌ ਪਰਸੈਂਟ ਉਮੀਦ ਆ ਕਿ ਇਸ ਵਾਰ ਅਸੀਂ ਹਲਕਾ ਅਨੰਦਪੁਰ ਦੀ ਸੀਟ ਤੋਂ ਭਾਰੀ ਬਹੁਮਤ ਨਾਲ ਡਾਕਟਰ ਸਾਹਿਬ ਨੂੰ ਜਿਤਾ ਕੇ ਭੇਜਾਂਗੇ ਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ। ਇੰਨੀ ਗੱਲ ਕਹਿੰਦੇ ਹੋਏ ਆਪਾਂ ਜਿੱਤ ਦੇ ਦਾਅਵੇਦਾਰ ਵੀ ਆ ਤੇ ਜਿੱਤਾਂਗੇ ਵੀ ਜ਼ਰੂਰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।